ਹਾਂਜੀ ਬੇਟਾ, ਇਹ ਤੁਹਾਡਾ ਨਾ ਨੌਵੀਂ ਜਮਾਤ ਦਾ ਪੇਪਰ ਹੈਗਾ। ਇਹ ਪੇਪਰ ਡਿਪਾਰਟਮੈਂਟ ਵੱਲੋਂ ਭੇਜਿਆ ਗਿਆ, ਡਿਪਾਰਟਮੈਂਟ ਮਤਲਬ ਐਸ ਸੀ ਆਰ ਟੀ ਵੱਲੋਂ। ਜਿਵੇਂ ਅੱਠਵੀਂ ਦਸਵੀਂ ਦਾ ਜਿਹੜਾ ਪੇਪਰ ਹੈ ਪੱਕਾ, ਉਹ ਪੀ ਐਸ ਸੀ ਵੀ ਲੈਂਦਾ ਗਾ, ਪੰਜਾਬ ਸਕੂਲ ਐਜੂਕੇਸ਼ਨ ਬੋਰਡ। ਉਵੇਂ ਹੀ ਛੇਵੀਂ, ਸੱਤਵੀਂ, ਨੌਵੀਂ ਨੂੰ ਜਿਹੜਾ ਡੀਲ ਕਰਦਾ ਉਹ ਐਸ ਸੀ ਆਰ ਟੀ ਬੋਲਦੇ ਨੇ। ਅਤੇ ਐਸ ਸੀ ਆਰ ਟੀ ਵੱਲੋਂ ਹੀ ਤੁਹਾਡਾ ਇੱਕ ਮਾਡਲ ਟੈਸਟ ਪੇਪਰ ਪਾਇਆ ਗਿਆ, ਜਿਹਦੇ ਬੇਸ 'ਤੇ ਪ੍ਰੀ ਬੋਰਡ ਪੇਪਰ ਜਾਂ ਆਪਣੇ ਜਿਵੇਂ ਹੁੰਦੇ ਨੇ ਪੱਕੇ ਪੇਪਰ, ਉਹਨਾਂ ਸੰਬੰਧੀ ਇਹ ਪੇਪਰ ਹੈ। ਇਹਨਾਂ ਨੂੰ ਦੇਖ ਕੇ ਹੀ ਪੇਪਰ ਤਿਆਰ ਕਰਨਾ ਟੀਚਰਾਂ ਨੇ। ਅਤੇ ਇਹਦੇ ਵਿੱਚ ਬੇਟਾ ਤੁਹਾਡੇ ਇੱਕ ਇੱਕ ਅੰਕ ਵਾਲੇ ਜਿਹੜੇ ਪ੍ਰਸ਼ਨ ਨੇ ਉਹ ਤੀਹ ਨੇ, ਜਿਹਦੇ 'ਚ ਪਹਿਲੇ ਸੋਲਾਂ ਪਿਛਲੇ ਸਾਲ ਵੀ ਐਮ ਸੀ ਕਿਊ ਸੀ, ਪਿਛਲੇ ਸਾਲ ਅੱਠ ਸੀਗੀਆਂ ਖਾਲੀ ਥਾਵਾਂ ਅਤੇ ਅੱਠ ਹੀ ਸੀਗੇ ਟਰੂ ਫਾਲਸ, ਇਹ ਬਲੈਂਕਸ ਨੇ। ਤਾਂ ਉਹ ਪਿਛਲੇ ਵਾਰ ਨਾਲੋਂ ਦੋ ਥੋੜ੍ਹੀਆਂ ਘਟਾਤੀ ਇਹਨਾਂ ਨੇ। ਸਿਲੇਬਸ ਵੀ ਤੁਹਾਨੂੰ ਪਤਾ ਵੀ ਪਹਿਲਾਂ ਨਾਲੋਂ ਕਾਫੀ ਘੱਟ ਗਿਆ। ਸੋ ਵਧੀਆ ਤਿਆਰੀ ਲਈ ਜੇ ਆਪਾਂ ਕਹਿ ਰਹੇ ਵੀ ਪੂਰੀ ਤਿਆਰੀ ਫੁੱਲ ਕਰਨੀ ਹੈ ਤਾਂ ਪਿਛਲੇ ਸਾਲਾਂ ਦੇ ਪੇਪਰ ਜ਼ਰੂਰ ਦੇਖ ਲਿਓ, ਐਸੇ ਚੈਨਲ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਜੇ ਤਿੰਨ ਚਾਰ ਪੰਜ ਪੇਪਰ ਵੀ ਤੁਸੀਂ ਦੇਖ ਲਏ ਤਾਂ ਤੁਹਾਡੀ ਪੂਰੀ ਵਧੀਆ ਫੁੱਲ ਤਿਆਰੀ ਹੋ ਜੂਗੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਪੇਪਰ ਡਿਪਾਰਟਮੈਂਟ ਨੇ ਪੰਜਾਬੀ ਮੀਡੀਅਮ 'ਚ ਭੇਜਿਆ, ਪਰ ਆਪਾਂ ਕੋਸ਼ਿਸ਼ ਕਰਾਂਗੇ ਵੀ ਅੰਗਰੇਜ਼ੀ ਮੀਡੀਅਮ ਵਾਲਿਆਂ ਨੂੰ ਵੀ ਆਪਾਂ ਨਾਲ ਨਾਲ ਦੱਸਦੇ ਜਾਈਏ। ਪਹਿਲੇ ਹੀ ਸਵਾਲ ਹੈ ਵੀ ਕਿਹੜੀ ਪਰਮੇय ਸੰਖਿਆ, ਪਰਮੇय ਸੰਖਿਆ ਤੋਂ ਭਾਵ ਹੁੰਦਾ ਰੈਸ਼ਨਲ ਨੰਬਰ। ਰੈਸ਼ਨਲ ਨੰਬਰ ਕਿੰਨਾਂ ਨੂੰ ਬੋਲਦੇ ਨੇ? ਜਿਨ੍ਹਾਂ ਨੂੰ ਆਪਾਂ ਪੀ ਬਟੇ ਕਿਊ ਦੇ ਰੂਪ ਵਿੱਚ ਲਿਖ ਸਕੀਏ, ਮਤਲਬ ਬਟੇ 'ਚ ਲਿਖ ਸਕੀਏ ਤੇ ਕਿਊ ਹੈ ਜਿਹੜਾ ਉਹ ਜ਼ੀਰੋ ਨਾ ਹੋ। ਹਾਲਾਂਕਿ ਇੰਨੀ ਤਾਂ ਇੱਥੇ ਲੋੜ ਹੀ ਨਹੀਂ, ਤਾਂ ਸਿੰਪਲੀ ਪਤਾ ਲੱਗ ਰਿਹਾ ਜਿੰਨਾ 'ਚ ਵਰਗਮੂਲ ਹੈ, ਅੰਡਰ ਰੂਟ, ਜਿਹਨੂੰ ਆਪਾਂ ਅੰਗਰੇਜ਼ੀ 'ਚ ਅੰਡਰ ਰੂਟ ਬੋਲਦੇ ਹਾਂ, ਤਾਂ ਇਹ ਸਾਰੇ ਇਰਰੈਸ਼ਨਲ ਹੁੰਦੇ ਆ, ਅਪਰਮੇय ਹੁੰਦੇ ਆ। ਤਾਂ ਪਹਿਲਾਂ ਹੀ ਕਾਟਾ ਲੱਗ ਗਿਆ। ਪਾਈ ਆਪਣਾ ਮੇਨ ਕੁਐਸਚਨ ਹੈ, ਜਿਹੜਾ ਪਾਈ ਹੈ ਉਹ ਕੀ ਹੁੰਦਾ? ਅਪਰਮੇय। ਤਾਂ ਇਹ ਵੀ ਕੱਟ ਗਿਆ। ਤਾਂ ਆਪਣਾ ਠੀਕ ਕਿਹੜਾ ਗਾ? ਆਪਸ਼ਨ ਬੀ, ਜ਼ੀਰੋ, ਜਿਵੇਂ ਜ਼ੀਰੋ ਬਟੇ ਇੱਕ, ਪੀ ਬਟੇ ਕਿਊ ਰੂਪ ਹੋ ਗਿਆ। ਤਾਂ ਜ਼ੀਰੋ ਕੀ ਹੈ? ਇੱਕ ਪ੍ਰਮੇय ਸੰਖਿਆ। ਅੱਗੇ ਅੱਗੇ ਇੱਕ ਸੌ ਪੱਚੀ ਦੀ ਪਾਵਰ ਇੱਕ ਬਟੇ ਤਿੰਨ। ਇੱਕ ਬਟੇ ਤਿੰਨ ਦਾ ਮਤਲਬ ਕਿਊਬ ਰੂਟ, ਅੰਗਰੇਜ਼ੀ 'ਚ ਆਪਾਂ ਕੀ ਬੋਲਦੇ ਹਾਂ? Cube root. ਹੁਣ ਇੱਕ ਸੌ ਪੱਚੀ ਸਭ ਨੂੰ ਪਤਾ ਵੀ ਪੰਜ ਦੀ ਪਾਵਰ ਤਿੰਨ ਹੁੰਦਾ ਕਿਊਬ ਰੂਟ। ਇੱਕ ਸੌ ਪੱਚੀ ਉੱਪਰ ਆ ਗਿਆ ਇੱਕ ਬਟੇ ਤਿੰਨ, ਤਿੰਨ ਨਾਲ ਤਿੰਨ ਕੱਟ ਗਿਆ, ਕਿੰਨਾ ਬਚ ਗਿਆ? ਪੰਜ। ਤਾਂ ਪੰਜ ਕੀ ਆ ਗਿਆ ਆਪਣਾ ਆਨਸਰ ਆ ਗਿਆ ਆਪਸ਼ਨ ਸੀ। ਇੱਕ ਸੌ ਪੱਚੀ ਦਾ ਘਨ ਮੂਲ ਕਿਊਬ ਰੂਟ ਸਭ ਨੂੰ ਵੈਸੇ ਹੀ ਪਤਾ ਵੀ ਕਿੰਨਾ ਹੁੰਦਾ, ਪੰਜ।
ਅੱਗੇ ਹੈਗੀ ਹੈ ਪੋਲੀਨੋਮੀਅਲ ਆਪਣੇ ਕੋਲੇ। ਇਹਦੇ ਵਿੱਚ ਇਹਨਾਂ ਨੇ x ਦਾ ਫੈਕਟਰ ਪੁੱਛਿਆ ਕਿੰਨਾ ਗਾ, ਗੁਣਾਕ ਕਿੰਨਾ ਗਾ। ਤੇ ਇਹਦੇ ਵਿੱਚ ਤੁਸੀਂ ਸਾਰਾ ਨਹੀਂ ਦੇਖਣਾ, ਇਹਨੂੰ ਵੀ ਛੱਡ ਦਿਓ, ਇਹਨੂੰ ਵੀ ਛੱਡ ਦਿਓ। ਕੀ ਬਚ ਗਿਆ ਮੇਰੇ ਕੋਲੇ? Minus x। ਤਾਂ x ਦਾ ਗੁਣਾਕ ਕਿੰਨਾ? X ਦੇ ਮੂਹਰੇ ਕੀ ਹੈ? ਮਾਈਨਸ। ਮਾਈਨਸ ਹੁਣ ਇਕੱਲੀ ਥੋੜ੍ਹਾ ਹੋਊਗੀ, ਕੀ ਲੱਗਿਆ ਮੂਹਰੇ? ਇੱਕ। ਜੋ ਕੁਛ ਨਾ ਹੋਵੇ ਇੱਕ ਲਾ ਲਈਦਾ ਹੁੰਦਾ। ਤਾਂ ਆਨਸਰ ਕੀ ਆ ਗਿਆ? ਮਾਈਨਸ ਇੱਕ, ਜਦੋਂ ਆਪਣੇ ਕੋਲੇ ਮਲਟੀਪਲੀਕੇਸ਼ਨ ਉੱਪਰ ਫੈਕਟਰ ਪੁੱਛਿਆ ਹੋਵੇ। ਮਾਈਨ ਵਾਈ ਧੁਰੇ ਤੇ ਸਥਿਤ ਕਿਸੇ ਬਿੰਦੂ ਦੇ ਨਿਰਦੇਸ਼ਾਂਕ ਪਤਾ ਕਰਨੇ ਨੇ। ਵਾਈ ਧੁਰਾ, ਵਾਈ ਐਕਸਿਸ ਤੁਹਾਡੇ ਸਾਹਮਣੇ ਮੈਂ ਦੋ ਐਕਸਿਸ, ਇਹਨੂੰ ਐਕਸ ਐਕਸਿਸ ਬੋਲਦੇ, ਜਿਹੜੀ ਖੜਮੀ ਲਾਈਨ ਉਹਨੂੰ ਕੀ ਬੋਲਦੇ ਨੇ? ਵਾਈ। ਤਾਂ ਵਾਈ ਉੱਤੇ ਕੋਈ ਪੁਆਇੰਟ ਲਈ, ਜੇ ਪਹਿਲਾ ਪੁਆਇੰਟ ਲਈ ਕੀ ਹੁੰਦਾ? ਜ਼ੀਰੋ ਇੱਕ। ਸਮਝਾਉਣ ਵਾਸਤੇ ਤੁਹਾਨੂੰ ਜ਼ੀਰੋ ਦੋ। ਜੇ ਨੀਚੇ ਨੂੰ ਵੀ ਲੈਣਾ ਹੋਵੇ ਤਾਂ ਕੀ ਲਵਾਂਗੇ? ਜ਼ੀਰੋ ਮਾਈਨਸ ਇੱਕ, ਜ਼ੀਰੋ ਮਾਈਨਸ ਦੋ। ਧਿਆਨ ਨਾਲ ਦੇਖੋ, ਸਾਰਿਆਂ ਦੇ ਵਿੱਚ ਜੋ ਪਹਿਲਾ ਪੁਆਇੰਟ ਆ ਉਹ ਕੀ ਆ ਰਿਹਾ? ਜ਼ੀਰੋ। ਕੇਵਲ ਮਗਰਲਾ ਪੁਆਇੰਟ ਚੇਂਜ ਹੋ ਰਿਹਾ। ਤਾਂ ਇੱਥੇ ਆਪਾਂ ਕੀ ਲਿਖ ਦਿੰਦੇ ਹਾਂ? Y। ਤਾਂ ਜਿਹੜਾ ਜ਼ੀਰੋ y ਹੈ ਉਹ ਤੁਹਾਡਾ ਕੀ ਹੈ? ਆਨਸਰ ਹੈ, ਆਪਸ਼ਨ ਬੀ। ਹਾਲਾਂਕਿ ਇਹ ਵੀ ਜਿਹੜਾ ਸੀ ਪੁਆਇੰਟ ਆ ਉਹ ਵੀ ਮੂਹਰੇ ਉਹਦੇ ਜ਼ੀਰੋ ਹੈ x ਵਾਲਾ, ਇਹ ਵੀ y ਧੁਰੇ ਤੇ ਹੈ, ਪਰੰਤੂ ਇਹਨਾਂ ਨੇ ਪੁੱਛਿਆ ਕਿਸ ਪ੍ਰਕਾਰ ਦੇ ਟਾਈਪਸ, ਤਾਂ ਟਾਈਪਸ ਦੀ ਗੱਲ ਕਰਾਂਗੇ ਆਪਾਂ ਜ਼ੀਰੋ y, option B ਦੇ ਉੱਤੇ ਟਿਕ ਲਗਾਉਣਾ। ਆਪਣੇ ਕੋਲ ਇਕੁਏਸ਼ਨ ਹੈ x ਜੋੜ y ਬਰਾਬਰ ਹੈ ਚਾਰ। ਜਿਹੜੇ ਨੀਚੇ ਦਿੱਤੇ ਨੇ ਉਹ ਕਿਹੜਾ ਇਹਦੇ 'ਚ ਸੈੱਟ ਬੈਠਦਾ? ਤਾਂ ਜਦੋਂ ਜ਼ੀਰੋ ਜ਼ੀਰੋ ਭਰਾਂਗੇ ਤਾਂ ਸਾਰੇ ਜ਼ੀਰੋ ਹੋ ਜੂ, ਨਹੀਂ ਹੋਣਾ। ਮਾਈਨਸ ਤੋਂ ਮਾਈਨਸ ਤੋਂ ਭਰਾਂਗੇ, ਭਰ ਕੇ ਵੀ ਦੇਖ ਸਕਦੇ ਹੋ, ਇਹ ਬਣ ਗਿਆ ਮਾਈਨਸ ਚਾਰ, ਚਾਰ ਨਹੀਂ ਬਣਿਆ, ਸੋ ਇਹ ਵੀ ਨਹੀਂ ਹੋ ਸਕਦਾ, ਇਹ ਵੀ ਹਟਾ ਦਿਓ। ਤਾਂ ਧਿਆਨ ਨਾਲ ਦੇਖੋ, ਆਹ ਆਪਸ਼ਨ ਤੁਹਾਡੀ ਸੈੱਟ ਬੈਠ ਜੂ, ਜ਼ੀਰੋ ਜੋੜ ਚਾਰ, ਜ਼ੀਰੋ ਤੋਂ ਚਾਰ ਕਿੰਨੇ ਹੁੰਦੇ ਨੇ? ਚਾਰ। ਤਾਂ ਆਪਸ਼ਨ ਡੀ ਨੂੰ ਆਪਾਂ ਨੇ ਕਰੈਕਟ ਕਰ ਦੇਣਾ ਗਾ। ਤਾਂ ਉਸ ਤੋਂ ਪੁੱਛਿਆ ਇਹਨਾਂ ਨੇ ਉਹ ਵਸਤੂਆਂ ਜੋ ਇੱਕ ਦੂਜੇ ਦੇ ਬਰਾਬਰ ਹੋਣ, ਬਰਾਬਰ ਮਤਲਬ ਸਰਵੰਗ ਸਮ ਹੋਣ, ਉਹ ਇੱਕ ਦੂਸਰੇ ਦੇ ਕੀ ਹੁੰਦੀਆਂ ਨੇ? ਬਰਾਬਰ। ਜਦੋਂ ਵਸਤੂਆਂ ਇਕੁਅਲ ਨੇ ਤਾਂ ਉਹ ਇੱਕ ਦੂਜੇ ਦੇ ਇਕੁਅਲ ਹੀ ਹੋਣਗੀਆਂ। ਵੈਸੇ ਇੱਥੇ ਇਹਨਾਂ ਨੇ ਸਰਵੰਗ ਸਮ ਲਿਖਿਆ ਨਹੀਂ, ਅੱਧੀਆਂ ਵੀ ਨਹੀਂ ਹੋ ਸਕਦਾ, ਆਸਮਾਨ ਵੀ ਨਹੀਂ ਹੋ ਸਕਦਾ ਤੇ ਦੁੱਗਣੀਆਂ ਵੀ ਨਹੀਂ ਹੋ ਸਕਦਾ। ਤਾਂ ਆਪਸ਼ਨ ਦੇ ਮੁਤਾਬਕ ਆਪਾਂ ਕੀ ਲਿਖਾਂਗੇ? ਬਰਾਬਰ, ਇਕੁਅਲ। ਸਰਵੰਗ ਸਮ ਲਿਖਿਆ ਹੁੰਦਾ ਤਾਂ ਆਪਾਂ ਸਰਵੰਗ ਸਮ ਲਿਖ ਦਿੰਦੇ। P Q P O Q ਕੀ ਇੱਕ ਸਰਲ ਰੇਖਾ ਜਿਵੇਂ ਆਪਣੇ ਕੋਲੇ ਬਣਿਆ ਹੋਇਆ, ਇਹਦੇ ਵਿੱਚ ਇਹਨਾਂ ਨੇ ਵੈਲਿਊ ਆਫ ਐਕਸ ਪੁੱਛੀ ਹੈ, ਤਾਂ ਬੜਾ ਸੌਖਾ ਗਾ। ਆਪਾਂ ਨੂੰ ਪਤਾ ਤਿੰਨੇ ਕੋਣਾਂ ਦਾ ਜੋੜ ਉਰੇ ਕਿੰਨਾ ਗਾ? ਇੱਕ ਸੌ ਅੱਸੀ। ਕਾਰਨ ਕੀ ਹੈ?
ਇਹ ਇੱਕੋ ਲਾਈਨ ਦੇ ਉੱਤੇ ਬਣੇ ਹੋਏ ਕੋਣ ਨੇ। ਤਾਂ ਆਹ ਕੋਣ ਪਲੱਸ ਆਹ ਸਾਰਾ ਕੋਣ ਕਿੰਨਾ ਹੈਗਾ? ਇੱਕ ਸੌ ਅੱਸੀ। ਅੰਗਰੇਜ਼ੀ ਦੇ ਵਿੱਚ ਆਪਾਂ ਇਹਨੂੰ ਲੀਨੀਅਰ ਪੇਅਰ ਵੀ ਬੋਲ ਦਿੰਦੇ ਹਾਂ, ਪੰਜਾਬੀ 'ਚ ਰੇਖੀ ਕੋਣ। ਤਾਂ ਚਾਰ ਐਕਸ ਤੇ ਤਿੰਨ ਐਕਸ ਕਿੰਨੇ ਬਣ ਗਏ? ਸੱਤ ਐਕਸ। ਇੱਕ ਸੌ ਅੱਸੀ, ਚਾਲੀ ਦੂਜੇ ਪਾਸੇ ਚਲਾ ਕੇ ਘਟਾਓ ਦਾ ਹੋ ਗਿਆ ਇੱਕ ਸੌ ਚਾਲੀ। ਤਾਂ x ਬਰਾਬਰ ਹੈ ਇੱਕ ਸੌ ਚਾਲੀ ਬਟੇ ਸੱਤ, ਕਿੰਨਾ ਆ ਗਿਆ? ਵੀਹ। ਤਾਂ x ਦਾ ਮੁੱਲ ਕਿੰਨਾ ਹੈਗਾ? ਵੀਹ। ਤਾਂ ਵੀਹ ਜਿੱਥੇ ਵੀ ਤੁਹਾਨੂੰ ਨਜ਼ਰ ਆ ਰਿਹਾ, ਉੱਥੇ ਤੁਸੀਂ ਟਿਕ ਲਗਾ ਦਿਓ। ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜਦੋਂ ਵੀ ਆਪਾਂ ਇਹਦਾ ਦੂਜਾ ਪਾਰਟ ਪਾਵਾਂਗੇ ਵੀਡੀਓ ਦਾ, ਤੁਹਾਨੂੰ ਨਾਲ ਦੀ ਨਾਲ ਹੀ ਮਿਲ ਜੇ ਤੇ ਪਿਛਲੇ ਵੀ ਤੁਹਾਨੂੰ ਵੀਡੀਓ ਲੱਭ ਜਾਣਗੀਆਂ। ਇਸ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਵਾ ਵੀਡੀਓ ਇੱਥੇ ਪਾਈਆਂ ਮੈਂ ਚੈਨਲ ਤੇ। ਕਿਹੜਾ ਤਿਕੋਣਾਂ ਦੀ ਸਰਵੰਗ ਸਮਤਾ ਲਈ ਮਾਪਦੰਡ ਨਹੀਂ ਹੈ? ਵੀ ਕਿਹੜਾ ਕਨਗੋਰੈਂਸੀ ਦਾ ਜਿਹੜਾ ਨਿਯਮ ਹੈ, ਲਾ ਨਹੀਂ ਹੈ? ਚਾਰ ਨਿਯਮ ਹੁੰਦੇ ਨੇ, S A S, A S A, S S S ਤੇ ਚੌਥਾ ਹੁੰਦਾ ਆਰ ਐਚ ਐਸ। ਤਾਂ ਇਹਨਾਂ 'ਚ ਦੇਖੋ ਕਿਹੜਾ ਆਪਣੇ ਕੋਲ ਨਹੀਂ ਹੈ? S S A. ਤਾਂ ਐਸ ਐਸ ਏ ਆਪਾਂ ਬਾਕੀ ਦੋਨੋਂ ਆ ਵੀ ਦੇਖੋ ਨੀਚੇ ਪਿਆ, ਏ ਐਸ ਏ ਵੀ ਪਿਆ, ਐਸ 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 ਵੀ ਪਿਆ। ਤਾਂ ਐਸ ਐਸ ਏ ਜਿਹੜਾ ਲਿਖਿਆ ਹੋਇਆ ਭੁਜਾ ਭੁਜਾ ਕੋਣ, ਇਹ ਇਹਦੇ ਵਿੱਚ ਨਹੀਂ ਲਾਈ ਕਰਦਾ। ਸੋ ਇਹ ਆਪਣਾ ਕੀ ਹੈ? ਆਨਸਰ ਹੈ। ਠੀਕ ਹੈ, ਆਪਸ਼ਨ ਸੀ ਦੇ ਉੱਤੇ ਤੁਸੀਂ ਟਿਕ ਲਗਾ ਦੇਣਾ। ਅੱਗੇ ਲਿਖਿਆ, ਜੇਕਰ ਏ ਬੀ ਬਰਾਬਰ ਹੋਵੇ ਕਿਊ ਆਰ ਦੇ, ਬੀ ਸੀ ਪੀ ਆਰ ਦੇ, ਸੀ ਏ ਹੋਵੇ ਪੀ ਕਿਊ ਦੇ, ਤਾਂ ਹੇਠ ਲਿਖਿਆ ਚੋਂ ਕਿਹੜਾ ਸਹੀ ਹੈ? ਤਾਂ ਸਭ ਤੋਂ ਪਹਿਲਾਂ ਸਟਾਰਟਿੰਗ ਤੋਂ ਦੇਖੋ, A B P Q, A B ਤਾਂ ਕਿਊ ਆਰ ਦੇ ਬਰਾਬਰ ਹੈ, ਤਾਂ ਕਥਨ ਕੀ ਹੋ ਗਿਆ? ਗਲਤ। ਅੱਗੇ ਦੇਖੋ ਸੀ ਬੀ, ਸੀ ਬੀ ਕਹਿ ਲਓ ਜਾਂ ਬੀ ਸੀ ਕਹਿ ਲਓ, ਪੀ ਆਰ ਬਰਾਬਰ ਹੈ ਪੀ ਆਰ। ਇਹ ਕਥਨ ਆਪਣਾ ਹੋ ਸਕਦਾ ਠੀਕ ਹੋਵੇ, ਇਹਨੂੰ ਆਪਾਂ ਦਿਮਾਗ 'ਚ ਰੱਖ ਲੈਣਾ। ਅੱਗੇ ਗਿਆ B A R P, B A R P, B A ਕਿਹਦੇ ਬਰਾਬਰ ਹੈ? ਆਰ ਕਿਊ ਦੇ, ਇਹ ਵੀ ਗਿਆ। ਪੀ ਕਿਊ ਬਰਾਬਰ ਬੀ ਸੀ, ਪੀ ਕਿਊ ਕਿਹਦੇ ਬਰਾਬਰ ਹੈ? ਸੀ ਏ ਦੇ, ਇਹ ਵੀ ਕਥਨ ਗਿਆ। ਤਾਂ ਆਪਸ਼ਨ ਬੀ ਕੀ ਹੋ ਗਿਆ? ਕਰੈਕਟ। ਇਹਦਾ ਦੂਜਾ ਤਰੀਕਾ ਵੀ ਕਿ ਆਪਾਂ ਸ਼ਕਲ ਬਣਾਉਣੀ ਸ਼ੁਰੂ ਕਰ ਦਿਓ, ਏ ਬੀ, ਤਾਂ ਦੂਜੇ ਪਾਸੇ ਕਿਹੜੀ ਬਣੂਗੀ? Q R. ਹੁਣ ਅੱਗੇ ਦੇਖੋ C A P Q, C A P Q, ਪਹਿਲਾਂ ਪਹਿਲੇ ਤੋਂ ਸ਼ੁਰੂ ਕਰ ਲਈ, ਫਿਰ ਲਾਸਟ ਤੋਂ ਕਰ ਲਈ, ਇਹਨਾਂ ਨੂੰ ਮਿਲਾ ਦਿਓ। ਤਾਂ ਆਪਣੇ ਸਿੰਪਲੀ ਪਤਾ ਲੱਗ ਰਿਹਾ ਏ ਬੀ ਬਰਾਬਰ ਕਿਹਦੇ ਹੈ? ਕਿਊ ਪੀ ਦੇ। ਬੀ ਸੀ ਕਿਹਦੇ ਬਰਾਬਰ ਹੈ? ਆਰ ਪੀ। ਤੇ ਏ ਸੀ ਕਿਹਦੇ ਬਰਾਬਰ ਹੈ? ਪੀ ਕਿਊ ਦੇ। ਤਾਂ C B A, C B A ਕਿਹਦੇ ਬਰਾਬਰ ਹੈ? ਪੀ ਆਰ ਕਿਊ। ਉਸੇ ਪੋਰਸ਼ਨ 'ਚ ਹੀ ਚੱਲ ਰਿਹਾ।
ਤਾਂ ਆਪਣਾ ਆਨਸਰ ਕੀ ਸੀ? Option B. ਦੋਨਾਂ 'ਚ ਜੋ ਵੀ ਤਰੀਕਾ ਤੁਹਾਨੂੰ ਸੌਖਾ ਲੱਗੇ ਕਰ ਸਕਦੇ ਹੋ। ਇੱਕ ਚਤੁਰਭੁਜ, ਚਤੁਰਭੁਜ ਕਿਹੜੀ ਹੁੰਦੀ? ਜਿਹਦੀਆਂ ਚਾਰ ਭੁਜਾਵਾਂ ਹੁੰਦੀਆਂ ਨੇ ਤੇ ਚਾਰੇ ਕੋਣਾਂ ਦਾ ਜੋੜ ਕਿੰਨਾ ਹੁੰਦਾ? ਤਿੰਨ ਸੌ ਸੱਠ। ਤਾਂ ਤਿੰਨ ਸੌ ਸੱਠ ਦੇ ਵਿੱਚੋਂ ਸਾਰੇ ਕੋਣ ਆਪਣੇ ਘਟਾ ਦਿਓ, ਆਨਸਰ ਆ ਜਾਊ ਜਿਹੜੇ ਦਿੱਤੇ ਨੇ। ਤਾਂ ਟੋਟਲ ਕਿੰਨਾ ਘਟਾਉਣਾ? ਪਝੱਤਰ ਤੇ ਪਝੱਤਰ ਇੱਕ ਸੌ ਪੰਜਾਹ ਤੇ ਨੱਬੇ ਦੋ ਸੌ ਚਾਲੀ। ਤਾਂ ਆਨਸਰ ਆ ਗਿਆ ਇੱਕ ਸੌ ਵੀਹ ਡਿਗਰੀ। ਤੇ ਇੱਕ ਸੌ ਵੀਹ ਡਿਗਰੀ ਜਿੱਥੇ ਵੀ ਤੁਹਾਨੂੰ ਨਜ਼ਰ ਆ ਰਿਹਾ, ਆਪਸ਼ਨ ਡੀ ਦੇ ਵਿੱਚ ਨਜ਼ਰ ਆ ਰਿਹਾ। ਆਪਸ਼ਨ ਡੀ ਤੁਹਾਡਾ ਕੀ ਹੋ ਗਿਆ? Right answer. ਤਾਂ ਅੱਗੇ ਗਿਆਰ੍ਹਵਾਂ ਸਵਾਲ ਹੈ, ਇਹਦੇ ਵਿੱਚ ਡਾਇਗਰਾਮ ਬਣੀ ਵੀ ਹੈ, ਏ ਬੀ ਸੀ ਕੋਣ ਦਿੱਤਾ ਹੋਇਆ, ਏ ਓ ਸੀ ਪੁੱਛਿਆ। ਦੇਖੋ ਸਿੰਪਲ, ਬੜੇ ਸਭ ਤੋਂ ਸਿੰਪਲ ਸਵਾਲਾਂ 'ਚ ਇੱਕ ਹੁੰਦੇ ਨੇ। ਇਹ ਵਾਲਾ ਜਿਹੜਾ ਕੋਣ ਆ ਕਾਹਤੇ ਬਣਦਾ? ਘੇਰੇ ਤੇ ਜਾਂ ਚੱਕਰ ਤੇ। ਇਹ ਵਾਲਾ ਕੋਣ ਕਾਹਤੇ ਬਣ ਰਿਹਾ? ਕੇਂਦਰ ਤੇ, ਸੈਂਟਰ ਤੇ। ਆਪਾਂ ਨੂੰ ਪਤਾ ਇਹ ਵਾਲਾ ਕੋਣ ਇਹ ਤੋਂ ਕੀ ਹੁੰਦਾ? ਦੁੱਗਣਾ। ਵੀਹ ਦਾ ਦੁੱਗਣਾ ਕਿੰਨਾ ਹੋ ਗਿਆ? ਚਾਲੀ। ਸਿੰਪਲ ਇੱਕ ਨੰਬਰ ਦਾ ਸਵਾਲ ਸੀ, ਡਬਲ ਕਰ ਦਿਓ ਤੇ ਆਨਸਰ ਲਾ ਦਿਓ ਆਪਸ਼ਨ ਬੀ। ਜੇਕਰ ਇੱਕ ਤਿਕੋਣ ਦੀ ਤੀਜੀ ਭੁਜਾ ਦੀ ਲੰਬਾਈ ਆਪਣੇ ਤੋਂ ਪੁੱਛ ਲਈ, ਦੋ ਦੇਤੀਆਂ ਤੇ ਨਾਲ ਆਪਾਂ ਨੂੰ ਕੀ ਦੇਤਾ? ਪੈਰੀਮੀਟਰ, ਪਰਿਮਾਪ। ਤਾਂ ਤੀਜੀ ਕੱਢਣਾ ਬੜਾ ਸੌਖਾ ਹੈ, ਪਰਿਮਾਪ ਦੇ ਵਿੱਚੋਂ ਦੋਨੇ ਭੁਜਾਵਾਂ ਘਟਾ ਦਿਓ। ਤਾਂ ਬੱਤੀ ਦੇ ਵਿੱਚੋਂ ਉੱਨੀ ਘਟਾਇਆ, ਕਿੰਨਾ ਬਚ ਗਿਆ? ਆਪਸ਼ਨ ਬੀ, ਯਾਨੀ ਕਿ ਤੇਰਾਂ। ਤਾਂ ਤੇਰਾਂ ਸੈਂਟੀਮੀਟਰ ਆਪਣਾ ਕੀ ਆ ਗਿਆ? ਆਨਸਰ ਆ ਗਿਆ। ਪਰਿਮਾਪ ਦਾ ਮਤਲਬ ਹੁੰਦਾ ਤਿੰਨੇ ਭੁਜਾਵਾਂ ਦਾ ਜੋੜ। ਜਿਵੇਂ ਐਵੇਂ ਸ਼ਕਲ ਬਣਾ ਦਾਂ, ਆ ਅੱਠ ਹੈ, ਆ ਗਿਆਰਾਂ ਗੀ, ਇਹ ਆਪਾਂ ਤੋਂ ਪੁੱਛੀ ਹੈ, ਤੇ ਤਿੰਨਾਂ ਦਾ ਜੋੜ ਕਿੰਨਾ ਸੀ? ਬੱਤੀ। ਤਾਂ ਬੱਤੀ ਦੇ ਵਿੱਚੋਂ ਮੈਂ ਅੱਠ ਵੀ ਘਟਾਤੀ, ਗਿਆਰਾਂ ਵੀ ਘਟਾਤੀ, ਆਨਸਰ ਆ ਗਿਆ। ਅੱਗੇ ਕਿ ਲੰਬ ਚੱਕਰੀ ਸ਼ੰਕੂ। ਲੰਬ ਚੱਕਰੀ ਸ਼ੰਕੂ ਦਾ ਭਾਵ ਹੁੰਦਾ ਰਾਈਟ ਸਰਕੂਲਰ ਕੋਨ। ਮੈਂ ਸ਼ਕਲ ਬਣਾ ਕੇ ਦਿਖਾ ਦੇਣਾ ਤੁਹਾਨੂੰ। ਇਹਨੂੰ ਬੋਲਦੇ ਲੰਬ ਚੱਕਰੀ ਸ਼ੰਕੂ। ਇਹ 'ਚ ਬਾਕਰ ਸਤ੍ਹਾ ਦਾ ਬਾਕਰ ਸਤ੍ਹਾ ਦਾ ਭਾਵ ਹੁੰਦਾ ਕਰਵਡ ਸਰਫੇਸ ਏਰੀਆ। ਤਾਂ ਉਹਦਾ ਫਾਰਮੂਲਾ ਬੜਾ ਸਿੰਪਲ ਹੈ, ਪਾਈ ਆਰ ਐਲ। ਇਹ ਐਲ ਹੁੰਦੀ ਹੈ, ਇਹਨੂੰ ਬੋਲਦੇ ਆ ਆਰ। ਤੇਰਾ ਫਾਰਮੂਲਾ ਪਾਈ ਆਰ ਐਲ, ਬਾਕਰ ਸਤ੍ਹਾ ਦਾ ਖੇਤਰਫਲ। ਅੱਗੇ ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ, ਹੈਮੀਸਫੀਅਰ। ਅਰਧ ਗੋਲਾ ਜਿਵੇਂ ਲਾਈਕ ਏ ਬਾਊਲ, ਇਹਦੀ ਜਿਹੜੀ ਨੀਚੇ ਵਾਲੀ ਸਤ੍ਹਾ ਹੈਗੀ, ਕਰਵਡ ਸਰਫੇਸ ਏਰੀਆ ਹੁੰਦਾ ਦੋ ਪਾਈ ਆਰ ਦੀ ਦੋ।
ਕਿੰਨਾ ਹੁੰਦਾ? ਦੋ ਪਾਈ ਆਰ ਦੀ ਦੋ। ਤੇ ਉੱਪਰਲੇ ਹਿੱਸੇ ਦਾ ਹੁੰਦਾ ਸਫੀਅਰ ਹੀ, ਸਰਕਲ ਹੀ ਇੱਕ। ਦੋ ਪਾਈ ਆਰ ਦੀ ਦੋ ਤੇ ਪਾਈ ਆਰ ਦੀ ਦੋ, ਟੋਟਲ ਕਿੰਨਾ ਬਣ ਗਿਆ? ਤਿੰਨ ਪਾਈ ਆਰ ਦੀ ਦੋ। ਤਾਂ ਆਪਣਾ ਆਨਸਰ ਆ ਗਿਆ ਤਿੰਨ ਪਾਈ ਆਰ ਸਕੁਅਰ। ਵਰਗ ਅੰਤਰਾਲ ਨੱਬੇ ਤੋਂ ਇੱਕ ਸੌ ਵੀਹ ਦਾ ਵਰਗ ਚਿੰਨ੍ਹ ਕੀ ਹੈ? ਵਰਗ ਚਿੰਨ੍ਹ ਦਾ ਮਤਲਬ ਹੁੰਦਾ ਹੈ ਕਲਾਸ ਮਾਰਕ, ਅੰਗਰੇਜ਼ੀ 'ਚ ਬੋਲਦੇ ਆ class mark. Class mark simple ਹੈ, ਦੋਨਾਂ ਦਾ ਸੈਂਟਰ ਪੁਆਇੰਟ ਪੁੱਛ ਰਹੇ ਨੇ, ਦੋਨਾਂ ਨੂੰ ਜੋੜ ਕੇ ਦੋ ਤੇ ਡਿਵਾਈਡ ਕਰ ਦਿਓ। ਤਾਂ ਦੋ ਸੌ ਦਸ ਨੂੰ ਦੋ ਤੇ ਵੰਡੇ ਕਿੰਨਾ ਹੋ ਗਿਆ? ਇੱਕ ਸੌ ਪੰਜ। ਆਪਸ਼ਨ ਕੀ ਆ ਗਈ? ਬੀ ਇੱਕ ਸੌ ਪੰਜ। ਤਾਂ ਅਗਲਾ ਆਪਣੇ ਕੋਲੋਂ ਪੁੱਛਿਆ ਵਰਗ ਅੰਤਰਾਲ ਦਸ ਵੀਹ ਵੀਹ ਤੀਹ ਵਿੱਚੋਂ ਸੰਖਿਆ ਜਿਹੜੀ ਵੀਹ ਹੈ ਉਸ ਨੂੰ ਕਿਸ ਵਰਗ ਅੰਤਰਾਲ ਦੇ ਵਿੱਚ, ਕਿਹੜੀ ਫ੍ਰੀਕੁਐਂਸੀ ਦੇ ਵਿੱਚ ਆਪਾਂ ਲਵਾਂਗੇ? ਤਾਂ ਆਪਾਂ ਨੂੰ ਪਤਾ ਦਸ ਤੋਂ ਵੀਹ ਦਾ ਮਤਲਬ ਹੁੰਦਾ ਦਸ ਤੋਂ ਲੈ ਕੇ ਵੀਹ ਤੱਕ, ਪਰ ਵੀਹ ਇਹਦੇ ਵਿੱਚ ਸ਼ਾਮਿਲ ਨਹੀਂ ਹੁੰਦਾ। ਇਸ ਤਰ੍ਹਾਂ ਵੀਹ ਤੋਂ ਤੀਹ ਦਾ ਮਤਲਬ ਹੁੰਦਾ ਵੀਹ ਤੋਂ ਲੈ ਕੇ ਤੀਹ ਤੱਕ, ਪਰ ਤੀਹ ਵਿੱਚ ਸ਼ਾਮਿਲ ਨਹੀਂ ਹੈ। ਇਹਨਾਂ ਨੇ ਵੀਹ ਪੁੱਛਿਆ ਸੀ ਵੀ ਕਿਹੜੇ ਕਿਹੜੇ ਕਲਾਸ ਇੰਟਰਵਲ ਦਾ ਜਿਹੜਾ ਇਹ ਪਾਰਟ, ਤਾਂ ਵੀਹ ਕਿਹੜੇ 'ਚ ਹੋਊਗਾ? ਸਾਫ਼ ਪਤਾ ਲੱਗ ਰਿਹਾ ਵੀਹ ਤੋਂ ਤੀਹ 'ਚ। ਉੱਪਰਲੀ ਸੀਮਾ ਨੂੰ ਆਪਾਂ ਵਿੱਚ ਨਹੀਂ ਲੈਂਦੇ, ਹੇਠਲੀ ਸੀਮਾ ਨੂੰ ਆਪਾਂ ਵਿੱਚ ਲੈਂਦੇ ਹਾਂ। ਤਾਂ ਆਨਸਰ ਲਾ ਦੇਣਾ ਆਪਸ਼ਨ ਬੀ। ਅੱਗੇ ਫਿਲ ਇਨ ਦਾ ਬਲੈਂਕਸ ਨੇ। ਅਪਰਮੇय ਸੰਖਿਆ ਦਾ ਦਸ਼ਮਲਵ ਵਿਸਤਾਰ, ਅਪਰਮੇय ਤੋਂ ਭਾਵ ਹੈ ਇਰਰੈਸ਼ਨਲ ਨੰਬਰ। ਤਾਂ ਜਿਹੜਾ ਡੈਸੀਮਲ ਰੂਪ ਹੁੰਦਾ ਉਹ ਕਿੱਦਾਂ ਦਾ ਹੁੰਦਾ? ਅਸ਼ਾਂਤ ਅਣਆਵਰਤੀ। ਨਾ ਧਿਆਨ ਚ ਰਹੇ, ਜਿਵੇਂ ਵਰਗਮੂਲ ਤਿੰਨ ਹੈ, ਇਹਦਾ ਮੁੱਲ ਕਿੰਨਾ? ਇੱਕ ਪੁਆਇੰਟ ਸੱਤ ਤਿੰਨ ਦੋ, ਅੱਗੇ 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 ਜਾਈ ਜਾਂਦਾ, ਕੋਈ ਐ ਨਹੀਂ ਵੀ ਉਹੀ ਅੱਖਰ ਆਊਗਾ, ਪਤਾ ਨਹੀਂ ਮੂਹਰੇ ਨੂੰ ਇੱਕ ਆ ਜੇ, ਤਿੰਨ ਆ ਜੇ, ਚਾਰ ਆ ਜੇ ਨਾ, ਕੁਛ ਵੀ ਚੱਲ ਰਿਹਾ ਕੰਟੀਨਿਊ। ਇਸ ਤਰ੍ਹਾਂ ਜਿਵੇਂ ਪਾਈ ਲੈਂਦੇ ਆਪਾਂ ਤਿੰਨ ਪੁਆਇੰਟ ਇੱਕ ਚਾਰ ਇੱਕ ਪੰਜ, ਇਹ ਵੀ ਕੰਟੀਨਿਊਸਲੀ ਚੱਲੀ ਜਾਂਦਾ। ਇਹ ਸਾਰੇ ਕੀ ਨੇ? ਅਸ਼ਾਂਤ ਅਣਆਵਰਤੀ। ਅੰਗਰੇਜ਼ੀ 'ਚ ਆਪਾਂ ਬੋਲਦੇ ਹਾਂ non terminating non repeating, non terminating non repeating. ਜੇਕਰ x ਜੋੜ y ਜੋੜ z ਬਰਾਬਰ ਹੋਵੇ ਜ਼ੀਰੋ, ਤਾਂ x ਦੀ ਕਿਊਬ ਪਲੱਸ y ਦੀ ਕਿਊਬ ਪਲੱਸ z ਦੀ ਕਿਊਬ ਕਿੰਨਾ ਹੁੰਦਾ? ਕਿੰਨਾ ਹੁੰਦਾ? ਥ੍ਰੀ ਐਕਸ ਵਾਈ ਜ਼ੈਡ। ਕਾਫੀ ਵਾਰੀ ਪੁੱਛ ਲੈਂਦੇ ਆ, ਐਕਚੁਅਲ ਚ ਫਾਰਮੂਲਾ x ਦੀ ਤਿੰਨ ਜੋੜ y ਦੀ ਤਿੰਨ ਜੋੜ z ਦੀ ਤਿੰਨ ਮਾਈਨਸ ਤਿੰਨ ਐਕਸ ਵਾਈ ਜ਼ੈਡ। ਇਹ ਜਿਹੜਾ ਫਾਰਮੂਲਾ ਬਰਾਬਰ ਕਰ ਹੁੰਦਾ x ਜੋੜ y ਜੋੜ z, ਇਹਦੀ ਗੁਣਾ ਹੁੰਦੀ x ਦੀ ਦੋ ਜੋੜ y ਦੀ ਦੋ ਜੋੜ z ਦੀ ਦੋ ਮਾਈਨਸ ਐਕਸ ਵਾਈ minus y z minus z x। ਹੁਣ ਜਦੋਂ ਆਹ ਚੀਜ਼ ਆਪਣੀ ਜ਼ੀਰੋ ਹੋ ਗਈ, ਬਰੈਕਟ ਹੀ ਜ਼ੀਰੋ ਹੋ ਗਿਆ, ਤਾਂ ਜ਼ੀਰੋ ਦੀ ਗੁਣਾ ਕਰਾਂਗੇ ਜਿਹਦੇ ਨਾਲ ਮਰਜ਼ੀ ਕਰਦੇ, ਲੰਬੀ ਰਕਮ ਹੈ, ਜ਼ੀਰੋ ਬਣ ਗਈ ਤੇ ਤਿੰਨ ਐਕਸ ਵਾਈ ਜ਼ੈਡ ਕਿੱਧਰ ਚਲਾ ਜਾਂਦਾ? ਦੂਜੇ ਪਾਸੇ। ਤਾਂ ਆਨਸਰ ਬਣ ਜਾਂਦਾ x ਦੀ ਕਿਊਬ ਪਲੱਸ y ਦੀ ਕਿਊਬ ਪਲੱਸ z ਦੀ ਕਿਊਬ ਬਰਾਬਰ ਹੈ ਤਿੰਨ ਐਕਸ ਵਾਈ ਜ਼ੈਡ। ਦੋ ਚਲਾਂ ਵਾਲੇ ਰੇਖੀ ਸਮੀਕਰਨ ਦੇ ਕਿੰਨੇ ਹੱਲ ਹੁੰਦੇ ਆ? ਟੂ ਵੇਰੀਏਬਲ ਇਕੁਏਸ਼ਨ ਆਪਣੇ ਕੋਲ, ਜਿਵੇਂ ਦੋ ਐਕਸ ਜੋੜ y ਬਰਾਬਰ ਹੈ ਦਸ। ਇਹ ਦੋ ਚਲਾਂ ਵਾਲੀ ਇੱਕ ਆਪਣੇ ਕੋਲੇ ਲੀਨੀਅਰ ਇਕੁਏਸ਼ਨ ਬਣ ਗਈ ਤੇ ਇਹਦੇ ਕਿੰਨੇ ਹੱਲ ਹੁੰਦੇ ਨੇ? ਜਿੰਨੇ ਮਰਜ਼ੀ ਬਣਾਈ ਚਲੋ, ਪੰਜ ਜ਼ੀਰੋ ਇਹਦਾ ਹੱਲ ਹੈ, ਕਿਉਂਕਿ ਦੋ ਪੰਜ ਆ ਦਸ, ਵਿੱਚ ਜੋੜੀ ਜ਼ੀਰੋ, ਦਸ ਬਣ ਗਿਆ। ਫਿਰ ਇਹਦਾ ਜ਼ੀਰੋ ਕੌਮਾ ਦਸ ਵੀ ਇੱਕ ਇਹਦਾ ਹੱਲ ਹੈ। ਫਿਰ x ਦੀ ਵੈਲਿਊ ਆਪਾਂ ਦੋ ਲੈ ਲਈਏ, ਦੋ ਦੂਣੀ ਚਾਰ, ਵਿੱਚ ਛੇ ਜੋੜੀ, ਇਹ ਵੀ ਇਹਦਾ ਹੱਲ ਹੈ। ਇਸ ਤਰ੍ਹਾਂ ਦੇ ਅਨੇਕ ਹੱਲ ਆਪਾਂ ਲੱਭ ਸਕਦੇ ਹਾਂ। ਤਾਂ ਆਪਾਂ ਲਿਖ ਦਾਂਗੇ ਅਨੇਕ, ਅੰਗਰੇਜ਼ੀ 'ਚ ਆਪਾਂ ਲਿਖ ਦਾਂਗੇ ਇਨਫਾਈਨਾਈਟ, ਅਣਗਿਣਤ। ਦੋ ਸਮਾਨਾਂਤਰ ਰੇਖਾਵਾਂ, ਇੱਕ ਰੇਖਾ ਇਹਨਾਂ ਨੂੰ ਕੱਟਦੀ ਹੈ, ਤਾਂ ਇੱਕੋ ਪਾਸੇ ਦੇ ਅੰਦਰ ਅੰਦਰੂਨੀ ਕੋਣਾਂ ਦਾ ਜੋੜ ਕਿੰਨਾ ਹੁੰਦਾ? ਇੱਕ ਸੌ ਅੱਸੀ। ਜਿੱਥੇ ਵੀ ਇਦਾਂ ਦੀ ਗੱਲ ਆ ਜਾਏ, ਮੋਸਟਲੀ ਆਨਸਰ ਹੈ ਜਿਹੜਾ ਇੱਕ ਸੌ ਅੱਸੀ ਹੀ ਹੁੰਦਾ। ਜੇਕਰ A B C ਸਰਵਾਂਗਸਮ ਹੈ ਤਿਕੋਣ P Q R ਦੇ ਕੰਗਰੂਐਂਟ ਹੈ, ਤਾਂ A C ਪੁੱਛਿਆ, A B C, ਦੂਜੇ ਪਾਸੇ ਕੀ ਹੈ? P Q R। ਤਾਂ ਹੁਣ A C ਜਿਵੇਂ ਮੈਂ ਬਣਾਇਆ ਉਵੇਂ ਤੁਸੀਂ ਬਣਾ ਦਿਓ, ਤਾਂ ਤੁਹਾਨੂੰ ਕੀ ਨਜ਼ਰ ਆ ਰਿਹਾ? P R। ਬਸ ਉਹ 'ਚ A C ਮਤਲਬ ਕੀ ਹੈ? ਪਹਿਲਾ ਤੇ ਤੀਜਾ, ਤੇ ਇੱਧਰ ਵੀ ਪਹਿਲਾ ਤੇ ਤੀਜਾ ਲਿਖ ਦਿਓ। ਸਿੰਪਲ ਆ ਕੰਮ। ਪਹਿਲਾ ਤੇ ਤੀਜਾ ਕੀ ਹੈ? P R। ਇੱਕ ਸਮਾਨਾਂਤਰ ਚਤੁਰਭੁਜ ਪੈਰਲੈਲੋਗ੍ਰਾਮ ਹੈ, ਉਹਦੇ ਵਿੱਚ ਜਿਹੜਾ ਦਾ ਵਿਕਰਨ ਹੈ, ਇਹਨੂੰ ਕੀ ਚ ਡਿਵਾਈਡ ਕਰਦਾ ਹੈ? ਦੋ ਸਰਵੰਗ ਸਮ ਟ੍ਰਾਇੰਗਲ ਦੇ ਵਿੱਚ, ਇੱਕ ਇੱਧਰਲੀ, ਇੱਕ ਨੀਚੇ ਵਾਲੀ। ਕਿਉਂ? ਕਾਰਨ ਕੀ? ਆਹ ਭੁਜਾ ਇਹ ਭੁਜਾ ਦੇ ਬਰਾਬਰ ਹੈ, ਆਹ ਭੁਜਾ ਇਹਦੇ ਬਰਾਬਰ ਹੈ, ਤੇ ਵਿਚਾਲੜੀ ਕੀ ਹੈ? ਕਾਮਨ ਭੁਜਾ ਗਈ। ਤਾਂ ਐਸ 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 ਨਿਯਮ ਦੇ ਮੁਤਾਬਕ ਟ੍ਰਾਇੰਗਲਾਂ ਕੀ ਬਣ ਜਾਂਦੀਆਂ ਨੇ? ਕੰਗਰੂਐਂਟ, ਸਰਵੰਗ ਸਮ। ਅੱਗੇ ਪੁੱਛਿਆ ਗੋਲਾ, ਗੋਲਾ ਮਤਲਬ ਸਫੀਅਰ ਦੇ ਆਇਤਨ ਦਾ ਸੂਤਰ ਚਾਰ ਬਟੇ ਤਿੰਨ ਪਾਈ ਆਰ ਦੀ ਤਿੰਨ। ਇਹ ਤਾਂ ਤੁਹਾਡੇ ਵੈਸੇ ਵੀ ਰੱਟੇ ਲੱਗੇ ਹੋਏ ਨੇ, ਠੀਕ ਹੈ। ਜੇ ਨਹੀਂ ਲੱਗਿਆ ਤਾਂ ਚਾਰ ਬਟੇ ਤਿੰਨ ਪਾਈ ਆਰ ਦੀ ਤਿੰਨ ਇਹਦਾ ਸੂਤਰ ਹੈ।
ਇੱਕ ਇੱਕ ਅੰਕਾਂ ਵਾਲੇ ਆਪਾਂ ਹੋਰ ਰਹਿ ਗਏ ਪੰਜ ਛੇ ਖਾਲੀ ਥਾਵਾਂ ਵੀ ਕਰ ਲਈਏ। ਹਰੇਕ ਵਾਸਤਵਿਕ ਸੰਖਿਆ, ਵਾਸਤਵਿਕ ਸੰਖਿਆ ਦਾ ਭਾਵ ਹੈ ਰੀਅਲ ਨੰਬਰ, ਕੀ ਹੁੰਦਾ? ਕਹਿੰਦੇ ਇੱਕ ਅਪਰਮੇय ਵੀ ਹੁੰਦਾ। ਦੇਖੋ, ਜਿਹੜੇ ਰੀਅਲ ਨੰਬਰ ਨੇ ਉਹ ਪਰਮੇय ਮਤਲਬ ਰੈਸ਼ਨਲ ਨੰਬਰ ਪਲੱਸ ਅਪਰਮੇय ਦੋਨਾਂ ਤੋਂ ਮਿਲ ਕੇ ਬਣਦੇ ਨੇ। ਤਾਂ ਇੱਥੇ ਇਹਨਾਂ ਨੇ ਪੁੱਛਿਆ ਕਿ ਹਰੇਕ ਅਪਰਮੇय, ਜੇ ਪੁੱਛ ਰਹੇ ਵਾਸਤਵਿਕ ਹੁੰਦਾ ਤਾਂ ਠੀਕ ਹੈ, ਪਰੰਤੂ ਇਹਨਾਂ ਨੇ ਆਖਿਆ ਵੀ ਹਰੇਕ ਵਾਸਤਵਿਕ, ਜਿਵੇਂ ਵਾਸਤਵਿਕ ਨੰਬਰ ਹੈ ਦੋ, ਦੋ ਨੰਬਰ ਵਾਸਤਵਿਕ ਤਾਂ ਹੈ, ਕੀ ਇਹ ਅਪਰਮੇय ਵੀ ਹੈ? ਨਹੀਂ ਹੈ। ਤਾਂ ਕਥਨ ਕੀ ਹੈ ਆਪਣਾ? ਗਲਤ। ਅੰਗਰੇਜ਼ੀ ਤੁਸੀਂ ਫਾਲਸ ਵੀ ਲਿਖ ਸਕਦੇ ਹੋ, ਪੰਜਾਬੀ 'ਚ ਗਲਤ ਲਿਖ ਸਕਦੇ ਹੋ। ਅਗਲਾ ਸਵਾਲ ਹੈ, ਬਹੁਪਦ ਦੀ ਘਾਤ ਛੇ ਹੈ। ਬਹੁਪਦ ਦੀ ਘਾਤ ਕਿਵੇਂ ਗਿਣੀ ਜਾਂਦੀ? ਜੋ ਵੱਡੀ ਹੈ, ਤਾਂ ਵੱਡੀ ਦੇਖੋ ਪਾਵਰ ਕਿੰਨੀ ਹੈ? ਛੇ। ਤਾਂ ਇੱਥੇ ਬਹੁਪਦ ਦੀ ਘਾਤ ਕਿੰਨੀ ਹੋ ਗਈ? ਛੇ। ਉਹ ਵਸਤੂਆਂ ਜੋ ਇੱਕ ਦੂਜੇ ਦੇ ਸੰਪਾਤੀ ਹੋਣ, ਸੰਪਾਤੀ ਤੋਂ ਭਾਵ ਇਹ ਹੁੰਦਾ ਕੋਇਨਸਾਈਡ ਕਰਦੀਆਂ ਨੇ, ਕੋਇਨਸੀਡੈਂਟ ਹੈ। ਤਾਂ ਕੋਇਨਸਾਈਡ ਜਦੋਂ ਕਰਦੀਆਂ ਨੇ, ਸੰਪਾਤੀ ਹੁੰਦੇ, ਜਿਵੇਂ ਇੱਕ ਲਾਈਨ ਹੈ, ਦੂਜੀ ਲਾਈਨ ਉਹਦੇ ਬਿਲਕੁਲ ਉੱਪਰ ਹੀ ਆ ਜੇ, ਦੇਖੋ ਬਿਲਕੁਲ ਉਹਦੇ ਉੱਪਰ ਆ ਜੇ, ਤਾਂ ਉਹਨਾਂ ਨੂੰ ਬੋਲਦੇ ਆਪਾਂ ਕੋਇਨਸਾਈਡ ਕਰਨਾ। ਪੰਜਾਬੀ ਦੇ ਵਿੱਚ ਸ਼ਬਦ ਹੈ ਸੰਪਾਤੀ। ਤਾਂ ਸੰਪਾਤੀ ਜਦੋਂ ਗੱਲ ਆਉਂਦੀ ਹੈ ਕਿ ਇੱਕ ਦੂਜੇ ਦੇ ਬਰਾਬਰ ਨਹੀਂ ਹੁੰਦੀਆਂ, ਮੈਂ ਤਾਂ ਹੁਣ ਦੱਸ ਰਿਹਾ ਵੀ ਇੱਕ ਦੂਜੇ ਦੇ ਉੱਪਰ ਹੀ ਆ ਗਏ ਤਾਂ ਬਰਾਬਰ ਹੀ ਹੋਣਗੀਆਂ। ਜਿਵੇਂ ਇੱਕ ਕਿਤਾਬ ਦੇ ਉੱਪਰ ਦੂਜੀ ਕਿਤਾਬ ਆ ਗਈ, ਤਾਂ ਇਹ ਕਥਨ ਕੀ ਆਪਣਾ? ਗਲਤ ਹੈ। ਤਾਂ ਕਥਨ ਨੂੰ ਕੀ ਲਵਾਂਗੇ ਆਪਾਂ? ਗਲਤ। ਸਮਾਨਾਂਤਰ ਚਤੁਰਭੁਜ ਦੇ ਵਿਕਰਨ ਇੱਕ ਦੂਜੇ ਤੇ ਲੰਬ ਹੁੰਦੇ ਨੇ। ਆਹ ਆ ਗਈ ਆਪਣੇ ਕੋਲੇ ਸਮਾਨਾਂਤਰ ਚਤੁਰਭੁਜ, ਜਿਹਦੇ ਤੇ ਵਿਕਰਨ ਖਿੱਚਾਂਗੇ, ਜਿਹੜੀ ਟੇਢੇ ਲੋਟ ਨੂੰ ਭੁਜਾ ਖਿੱਚਦੇ ਨੇ ਆਪਾਂ, ਰੰਗ ਚੇਂਜ ਕਰ ਦੋ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕੁਝ ਲੰਬ ਨੇ। ਇਹ ਵਾਲਾ ਐਂਗਲ ਜ਼ਰੂਰੀ ਨਹੀਂ ਹੈ ਨੱਬੇ ਦਾ ਹੋਵੇ, ਇਹ ਨੱਬੇ ਤੋਂ ਵੱਡਾ ਜਾਂ ਛੋਟਾ ਹੋ ਸਕਦਾ। ਤੇ ਇਹ ਕਥਨ ਵੀ ਕੀ ਹੈ ਮੇਰੇ ਕੋਲੇ? ਗਲਤ ਹੈ। ਕ੍ਰਾਸ ਲਿਖ ਦਿਓ, ਫਾਲਸ ਲਿਖ ਦਿਓ। ਇਹ ਕਿਹੜੇ ਕੇਸ 'ਚ ਬਰਾਬਰ ਲੰਬ ਹੁੰਦੇ ਨੇ? ਜਦੋਂ ਸਮਾਨਾਂਤਰ ਨਾ ਲਿਖਿਆ ਹੋਵੇ, ਸਮ ਚਤੁਰਭੁਜ ਲਿਖਿਆ ਹੋਵੇ, ਰੋਹੰਬਸ ਲਿਖਿਆ ਹੋਵੇ, ਉਦੋਂ ਇਹ ਬਰਾਬਰ ਹੁੰਦੇ ਨੇ। ਠੀਕ ਹੈ। ਇੱਕ ਚੱਕਰ ਵਿੱਚ ਸਮਾਨ ਲੰਬਾਈ ਦੀਆਂ ਸੀਮਿਤ ਜੀਵਾਵਾਂ ਹੁੰਦੀਆਂ ਨੇ। ਜੀਵਾ ਤੋਂ ਭਾਵ ਹੁੰਦਾ ਹੁਣੀ ਬਣਾ ਕੇ ਦਿਖਾਉਣਾ ਤੁਹਾਨੂੰ, ਕਿਸੇ ਵੀ ਦੋ ਬਿੰਦੂਆਂ ਨੂੰ ਮਿਲਾਉਣ ਵਾਲੀ ਰੇਖਾ ਨੂੰ ਆਪਾਂ ਬੋਲਦੇ ਹਾਂ ਜੀਵਾ, ਅੰਗਰੇਜ਼ੀ 'ਚ ਬੋਲਦੇ ਹਾਂ ਕੋਰਡ।
ਤਾਂ ਜਿਹੜੀ ਕੌਰਡ ਹੈ ਕਹਿੰਦੇ ਸਮਾਨ ਲੰਬਾਈ ਦੇ, ਜਿਵੇਂ ਏ ਬੀ ਮੰਨ ਲਓ ਚਾਰ ਹੈ, ਹੁਣ ਆਪਾਂ ਇੱਧਰ ਨੂੰ ਵੀ ਲੈ ਲਈਏ ਸੀ ਡੀ, ਇਹ ਵੀ ਚਾਰ ਹੋ ਸਕਦੀ ਹੈ। ਹੁਣ ਆਪਾਂ ਇੱਥੇ ਲੈ ਲਓ ਈ ਐਫ, ਇਹ ਵੀ ਤੁਹਾਡੀ ਚਾਰ ਹੋ ਸਕਦੀ ਹੈ। ਇਸ ਤਰ੍ਹਾਂ ਇੱਧਰ ਨੂੰ ਲੈ ਲਓ ਐਮ ਐਨ, ਇਹ ਵੀ ਚਾਰ ਹੋ ਸਕਦੀ ਹੈ। ਫਿਰ ਮਾੜਾ ਮਾੜਾ ਫਰਕ ਪਾ ਕੇ ਇੱਥੋਂ ਇੱਦਾਂ ਲੈ ਲਓ, ਇਹ ਵੀ ਚਾਰ ਹੋ ਸਕਦੀ ਹੈ, ਇਹ ਵੀ ਚਾਰ ਹੋ ਸਕਦੀ ਹੈ। ਤਾਂ ਛੇ ਤਾਂ ਮੈਂ ਤੁਹਾਨੂੰ ਬਣਾ ਕੇ ਦਿਖਾਤੀ, ਤਾਂ ਅਣਗਿਣਤ ਹੋ ਸਕਦੀ ਹੈ। ਇਹਨਾਂ ਨੇ ਲਿਖਿਆ ਸੀਮਿਤ, ਸੀਮਿਤ ਦਾ ਮਤਲਬ ਹੈ ਫਾਈਨਾਈਟ। ਤਾਂ ਇਹ ਵੀ ਕਥਨ ਆਪਣਾ ਕੀ ਹੋ ਗਿਆ? ਗਲਤ ਹੋ ਗਿਆ। ਤੁਸੀਂ ਕਹੋ ਕ੍ਰਾਸ ਤੇ ਐਫ ਦੋਨੇ ਲਿਖਣਾ ਨਹੀਂ ਹੈ ਤਾਂ ਬੇਟਾ ਮੈਂ ਵੈਸੇ ਹੀ ਲਿਖਿਆ, ਕਾਟੀ ਲਾ ਦਿਓ, ਗਲਤ ਲਿਖ ਦਿਓ, ਫਾਲਸ ਲਿਖ ਦਿਓ, ਤੁਹਾਡੀ ਇੱਛਾ। ਜੇਕਰ ਇੱਕ ਏ ਬੀ ਸੀ ਤ੍ਰਿਭੁਜ ਦੇ ਤਿੰਨ ਭੁਜਾਵਾਂ ਦੀ ਲੰਬਾਈ ਹੈ ਤਾਂ ਉਹਦਾ ਖੇਤਰਫਲ ਦਾ ਫਾਰਮੂਲਾ ਕਹਿੰਦੇ ਇਹ ਹੁੰਦਾ। ਤਾਂ ਆਪਾਂ ਸਭ ਨੂੰ ਪਤਾ ਜਿਹੜਾ ਹੀਰੋ ਸੂਤਰ ਆਪਾਂ ਕਰਦੇ ਹਾਂ, ਹੀਰੋ ਸੂਤਰ ਦੇ ਮੁਤਾਬਕ ਇਹੀ ਫਾਰਮੂਲਾ ਹੁੰਦਾ, ਐਸ ਐਸ ਘਟਾਓ ਏ, ਐਸ ਘਟਾਓ ਬੀ, ਐਸ ਘਟਾਓ ਸੀ, ਉੱਪਰ ਕੀ ਲੱਗ ਗਿਆ? ਵਰਗ ਮੂਲ। ਅੱਗੇ ਹੈ ਕਾਰਟੀਜੀਅਨ ਸਮਤਲ ਵੀ, ਸਮਤਲ ਦਾ ਮਤਲਬ ਕੋਈ ਵੀ ਪਲੇਨ ਹੈ, ਉਹਦੇ ਵਿੱਚ ਇੱਥੇ ਕਾਟਵੀਂ ਰੇਖਾ ਤੇ ਲੇਟਵੀਂ ਰੇਖਾ ਕੱਟਦੀਆਂ ਨੇ। ਕਾਟਵੀਂ ਰੇਖਾ ਤੇ ਲੇਟਵੀਂ ਰੇਖਾ ਦਾ ਮਤਲਬ ਹੈ ਜਿੱਥੇ ਐਕਸ ਐਕਸਿਸ ਮਿਲਦੇ ਨੇ, ਉਹਦਾ ਜਿਹੜਾ ਕੱਟਦੀਆਂ ਨੇ, ਜਿਹੜਾ ਬਿੰਦੂ ਹੈ ਵਾਲਾ ਸੈਂਟਰ ਵਾਲਾ, ਇਹਨੂੰ ਕੀ ਬੋਲਦੇ ਨੇ? ਮੂਲ ਬਿੰਦੂ। ਤਾਂ ਇਹ ਕਥਨ ਕੀ ਹੈ? ਬਿਲਕੁਲ ਟਰੂ ਹੈ, ਠੀਕ ਹੈ। ਮੂਲ ਬਿੰਦੂ ਅੰਗਰੇਜ਼ੀ ਦੇ ਵਿੱਚ ਇੱਥੇ ਲਿਖਿਆ ਜਾਂਦਾ ਓਰੀਜਨ ਬੋਲਦੇ ਨੇ। ਇਹਦੇ ਵੈਸੇ ਤੁਹਾਨੂੰ ਨਿਰਦੇਸ਼ਾਂਕ ਵੀ ਦੱਸ ਦਈਏ ਕੀ ਹੁੰਦਾ, ਜ਼ੀਰੋ ਜ਼ੀਰੋ। ਤਾਂ ਇਹ ਕਥਨ ਕੀ ਆਪਣਾ ਸਹੀ। ਇੱਕ ਵਾਰੀ ਇਹਦੇ ਦੁਬਾਰਾ ਦੇਖ ਲਓ। ਤਾਂ ਪਹਿਲੇ ਦਾ ਕੀ ਸੀ ਆਪਣਾ? ਫਾਲਸ, ਦੂਜਾ ਟਰੂ, ਤੀਜਾ ਆਪਣੇ ਕੋਲ ਸੀ ਫਾਲਸ, ਚੌਥਾ ਵੀ ਫਾਲਸ, ਪੰਜਵਾਂ ਵੀ ਫਾਲਸ, ਛੇਵਾਂ ਟਰੂ, ਸੱਤਵਾਂ ਵੀ ਟਰੂ। ਉਮੀਦ ਆ ਵੀ ਇੰਨਾ ਸਮਝ ਲੱਗ ਗਿਆ ਹੋਊ। ਇਸ ਤੋਂ ਬਾਅਦ ਅੱਗੇ ਵੀ ਅਜੇ ਪੇਪਰ ਆਪਣੇ ਕੋਲੇ ਹੈਗਾ ਗਾ, ਦੋ ਅੰਕਾਂ ਵਾਲੇ, ਚਾਰ ਅੰਕਾਂ ਵਾਲੇ। ਸੋ ਜੁੜੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਰੱਖ ਕਰਕੇ ਰੱਖਿਓ। ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you ਬੇਟਾ।